ਹੈ, ਲੇਕਿਨ ਪ੍ਰੋਗਰਾਮ ਇੱਕਦਮ ਬਣਿਆ ਔਰ ਮੈਨੂੰ ਵੀ ਸ਼ਾਇਦ ਪੂਰੀ ਜਾਣਕਾਰੀ ਨਹੀਂ ਸੀ ਵੀ ਅੱਜ ਇਹ ਪ੍ਰੋਗਰਾਮ ਜਿਹੜਾ ਹੈ ਲੱਗਦਾ ਸੀਗਾ। ਔਰ ਮੈਂ ਬਹੁਤ ਖੁਸ਼ੀ ਦਾ ਮੌਕਾ ਇਸ ਕਰਕੇ ਵੀ ਸਾਡੀਆਂ ਬੱਚੀਆਂ ਨੂੰ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਜਿਹੜੀਆਂ ਸਾਈਕਲਸ ਦਿੱਤੀਆਂ ਗਈਆਂ, ਇਹ ਇਹਨਾਂ ਨੂੰ ਬਹੁਤ, ਇਹਨਾਂ ਲਈ ਆਣਾ ਜਾਣਾ ਕਨਵੀਨੀਅੰਟ ਹੋ ਜਾਏਗਾ, ਕਿਉਂਕਿ ਸਭ ਤੋਂ ਜ਼ਰੂਰਤਮੰਦ ਬੱਚੇ ਹੈ ਗਵਰਨਮੈਂਟ ਸਕੂਲ 'ਚ ਜਿੰਨੇ ਪੜ੍ਹਦੇ ਸਾਡੇ ਰੇਲਵੇ ਮੰਡੀ। ਸੋ ਮੈਂ ਨੈਸ਼ਨਲ ਹਾਈਵੇ ਅਥਾਰਟੀ ਦਾ, ਡਿਪਟੀ ਕਮਿਸ਼ਨਰ ਸਾਹਿਬ ਦਾ, ਸਾਰੀ ਅਥਾਰਟੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਿਸ ਆਸ਼ਕਾ ਜੈਨ ਜੀ ਦਾ, ਕਿ ਇਹ ਜਿਹੜਾ ਉਪਰਾਲਾ ਲਗਾਤਾਰ ਕੋਈ ਵੀ ਸੋਸ਼ਲ ਕਾਜ਼ ਹੈ, ਇਹਦੇ ਵਿੱਚ ਇਹਨਾਂ ਨੇ ਜਿਹੜੀ ਵੀ ਕੋਈ ਹੈਗਾ, ਕੋਈ ਕਰ ਸਕਦਾ, ਕੋਈ ਵੀ ਅਥਾਰਟੀ ਆ ਕੇ ਉਹਦੇ ਕੋਲ ਅਸੀਂ ਇਹਨਾਂ ਬੱਚਿਆਂ ਨੂੰ ਫਾਇਦਾ ਹੋਇਆ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਬੱਚਿਆਂ ਨੂੰ ਬਹੁਤ ਬਹੁਤ ਪਿਆਰ ਹੈ ਔਰ ਇਹਨਾਂ ਨੂੰ ਵਧਾਈ ਵੀ ਹੈ। ਲੇਕਿਨ ਪ੍ਰੋਗਰਾਮ ਇੱਕਦਮ ਬਣਿਆ ਔਰ ਮੈਨੂੰ ਵੀ ਸ਼ਾਇਦ ਪੂਰੀ ਜਾਣਕਾਰੀ ਨਹੀਂ ਸੀ ਵੀ ਅੱਜ ਇਹ ਪ੍ਰੋਗਰਾਮ ਜਿਹੜਾ ਹੈ ਲੱਗਦਾ ਸੀਗਾ। ਔਰ ਮੈਂ ਬਹੁਤ ਖੁਸ਼ੀ ਦਾ ਮੌਕਾ ਇਸ ਕਰਕੇ ਵੀ ਸਾਡੀਆਂ ਬੱਚੀਆਂ ਨੂੰ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਜਿਹੜੀਆਂ ਸਾਈਕਲਸ ਦਿੱਤੀਆਂ ਗਈਆਂ, ਇਹ ਇਹਨਾਂ ਨੂੰ ਬਹੁਤ, ਇਹਨਾਂ ਲਈ ਆਣਾ ਜਾਣਾ ਕਨਵੀਨੀਅੰਟ ਹੋ ਜਾਏਗਾ, ਕਿਉਂਕਿ ਸਭ ਤੋਂ ਜ਼ਰੂਰਤਮੰਦ ਬੱਚੇ ਹੈ ਗਵਰਨਮੈਂਟ ਸਕੂਲ 'ਚ ਜਿੰਨੇ ਪੜ੍ਹਦੇ ਸਾਡੇ ਰੇਲਵੇ ਮੰਡੀ। ਸੋ ਮੈਂ ਨੈਸ਼ਨਲ ਹਾਈਵੇ ਅਥਾਰਟੀ ਦਾ, ਡਿਪਟੀ ਕਮਿਸ਼ਨਰ ਸਾਹਿਬ ਦਾ, ਸਾਰੀ ਅਥਾਰਟੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਿਸ ਆਸ਼ਕਾ ਜੈਨ ਜੀ ਦਾ, ਕਿ ਇਹ ਜਿਹੜਾ ਉਪਰਾਲਾ ਲਗਾਤਾਰ ਕੋਈ ਵੀ ਸੋਸ਼ਲ ਕਾਜ਼ ਹੈ, ਇਹਦੇ ਵਿੱਚ ਇਹਨਾਂ ਨੇ ਜਿਹੜੀ ਵੀ ਕੋਈ ਹੈਗਾ, ਕੋਈ ਕਰ ਸਕਦਾ, ਕੋਈ ਵੀ ਅਥਾਰਟੀ ਆ ਕੇ ਉਹਦੇ ਕੋਲ ਅਸੀਂ ਇਹਨਾਂ ਬੱਚਿਆਂ ਨੂੰ ਫਾਇਦਾ ਹੋਇਆ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਬੱਚਿਆਂ ਨੂੰ ਬਹੁਤ ਬਹੁਤ ਪਿਆਰ ਹੈ ਔਰ ਇਹਨਾਂ ਨੂੰ ਵਧਾਈ ਵੀ ਹੈ। ਲੇਕਿਨ ਪ੍ਰੋਗਰਾਮ ਇੱਕਦਮ ਬਣਿਆ ਔਰ ਮੈਨੂੰ ਵੀ ਸ਼ਾਇਦ ਪੂਰੀ ਜਾਣਕਾਰੀ ਨਹੀਂ ਸੀ ਵੀ ਅੱਜ ਇਹ ਪ੍ਰੋਗਰਾਮ ਜਿਹੜਾ ਹੈ ਲੱਗਦਾ ਸੀਗਾ। ਔਰ ਮੈਂ ਬਹੁਤ ਖੁਸ਼ੀ ਦਾ ਮੌਕਾ ਇਸ ਕਰਕੇ ਵੀ ਸਾਡੀਆਂ ਬੱਚੀਆਂ ਨੂੰ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਜਿਹੜੀਆਂ ਸਾਈਕਲਸ ਦਿੱਤੀਆਂ ਗਈਆਂ, ਇਹ ਇਹਨਾਂ ਨੂੰ ਬਹੁਤ, ਇਹਨਾਂ ਲਈ ਆਣਾ ਜਾਣਾ ਕਨਵੀਨੀਅੰਟ ਹੋ ਜਾਏਗਾ, ਕਿਉਂਕਿ ਸਭ ਤੋਂ ਜ਼ਰੂਰਤਮੰਦ ਬੱਚੇ ਹੈ ਗਵਰਨਮੈਂਟ ਸਕੂਲ 'ਚ ਜਿੰਨੇ ਪੜ੍ਹਦੇ ਸਾਡੇ ਰੇਲਵੇ ਮੰਡੀ। ਸੋ ਮੈਂ ਨੈਸ਼ਨਲ ਹਾਈਵੇ ਅਥਾਰਟੀ ਦਾ, ਡਿਪਟੀ ਕਮਿਸ਼ਨਰ ਸਾਹਿਬ ਦਾ, ਸਾਰੀ ਅਥਾਰਟੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਿਸ ਆਸ਼ਕਾ ਜੈਨ ਜੀ ਦਾ, ਕਿ ਇਹ ਜਿਹੜਾ ਉਪਰਾਲਾ ਲਗਾਤਾਰ ਕੋਈ ਵੀ ਸੋਸ਼ਲ ਕਾਜ਼ ਹੈ, ਇਹਦੇ ਵਿੱਚ ਇਹਨਾਂ ਨੇ ਜਿਹੜੀ ਵੀ ਕੋਈ ਹੈਗਾ, ਕੋਈ ਕਰ ਸਕਦਾ, ਕੋਈ ਵੀ ਅਥਾਰਟੀ ਆ ਕੇ ਉਹਦੇ ਕੋਲ ਅਸੀਂ ਇਹਨਾਂ ਬੱਚਿਆਂ ਨੂੰ ਫਾਇਦਾ ਹੋਇਆ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਬੱਚਿਆਂ ਨੂੰ ਬਹੁਤ ਬਹੁਤ ਪਿਆਰ ਹੈ ਔਰ ਇਹਨਾਂ ਨੂੰ ਵਧਾਈ ਵੀ ਹੈ। ਲੇਕਿਨ ਪ੍ਰੋਗਰਾਮ ਇੱਕਦਮ ਬਣਿਆ ਔਰ ਮੈਨੂੰ ਵੀ ਸ਼ਾਇਦ ਪੂਰੀ ਜਾਣਕਾਰੀ ਨਹੀਂ ਸੀ ਵੀ ਅੱਜ ਇਹ ਪ੍ਰੋਗਰਾਮ ਜਿਹੜਾ ਹੈ ਲੱਗਦਾ ਸੀਗਾ। ਔਰ ਮੈਂ ਬਹੁਤ ਖੁਸ਼ੀ ਦਾ ਮੌਕਾ ਇਸ ਕਰਕੇ ਵੀ ਸਾਡੀਆਂ ਬੱਚੀਆਂ ਨੂੰ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਜਿਹੜੀਆਂ ਸਾਈਕਲਸ ਦਿੱਤੀਆਂ ਗਈਆਂ, ਇਹ ਇਹਨਾਂ ਨੂੰ ਬਹੁਤ, ਇਹਨਾਂ ਲਈ ਆਣਾ ਜਾਣਾ ਕਨਵੀਨੀਅੰਟ ਹੋ ਜਾਏਗਾ, ਕਿਉਂਕਿ ਸਭ ਤੋਂ ਜ਼ਰੂਰਤਮੰਦ ਬੱਚੇ ਹੈ ਗਵਰਨਮੈਂਟ ਸਕੂਲ 'ਚ ਜਿੰਨੇ ਪੜ੍ਹਦੇ ਸਾਡੇ ਰੇਲਵੇ ਮੰਡੀ। ਸੋ ਮੈਂ ਨੈਸ਼ਨਲ ਹਾਈਵੇ ਅਥਾਰਟੀ ਦਾ, ਡਿਪਟੀ ਕਮਿਸ਼ਨਰ ਸਾਹਿਬ ਦਾ, ਸਾਰੀ ਅਥਾਰਟੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਿਸ ਆਸ਼ਕਾ ਜੈਨ ਜੀ ਦਾ, ਕਿ ਇਹ ਜਿਹੜਾ ਉਪਰਾਲਾ ਲਗਾਤਾਰ ਕੋਈ ਵੀ ਸੋਸ਼ਲ ਕਾਜ਼ ਹੈ, ਇਹਦੇ ਵਿੱਚ ਇਹਨਾਂ ਨੇ ਜਿਹੜੀ ਵੀ ਕੋਈ ਹੈਗਾ, ਕੋਈ ਕਰ ਸਕਦਾ, ਕੋਈ ਵੀ ਅਥਾਰਟੀ ਆ ਕੇ ਉਹਦੇ ਕੋਲ ਅਸੀਂ ਇਹਨਾਂ ਬੱਚਿਆਂ ਨੂੰ ਫਾਇਦਾ ਹੋਇਆ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਬੱਚਿਆਂ ਨੂੰ ਬਹੁਤ ਬਹੁਤ ਪਿਆਰ ਹੈ ਔਰ ਇਹਨਾਂ ਨੂੰ ਵਧਾਈ ਵੀ ਹੈ।